ਨੋਟਿਸ ਕਿੰਨੇ ਵਜੇ ਆਇਆ ਜੀ?
ਬਈ ਜਿਹੜੇ ਘਰ ਸੀ ਜਿਹੜਾ ਜਿਹੜਾ ਉਹ ਮੈਨੂੰ ਥੋੜੀ ਮਿਲਿਆ ਸੀ, ਉਹ ਤਾਂ ਸਿਕਿਉਰਿਟੀ ਨੂੰ ਹੀ ਮਿਲਿਆ ਹੋਇਆ ਸੀ। ਉਹਦੇ ਵਿੱਚ ਮੈਂ ਇਕੱਲਾ ਰਹਿੰਦਾ ਸੀ ਤੇ ਨਾਲ ਸੌ ਬੰਦਾ ਮੇਰਾ ਰਹਿੰਦਾ ਸੀ। ਉਹ ਕਿਵੇਂ ਇਹ ਕਹਿੰਦੇ ਆ ਲੀਗਲ ਇਲੀਗਲ? ਬਈ ਜਿਹੜੇ ਵੀ ਬੰਦੇ ਉੱਥੇ ਡਿਊਟੀ ਕਰਦੇ ਸੀ, ਚੜ੍ਹਦੇ ਸੀ ਉਸ ਕੋਠੀ ਤੇ ਨੌ ਤੇ ਉਹਨਾਂ ਨੂੰ ਸੌਆਂ ਨੂੰ ਤਨਖਾਹਾਂ ਮਿਲ ਰਹੀਆਂ ਸੀ। ਉਹ ਗੈਰ ਕਾਨੂੰਨੀ ਡਿਊਟੀ ਕਰ ਰਹੇ ਸੀ ਫਿਰ ਸਾਰੇ। ਮਤਲਬ ਕਹਿਣ ਦਾ, ਮੈਂ ਇੱਥੋਂ ਉੱਨੀ ਦੀ ਇਲੈਕਸ਼ਨ ਲੜੀ, ਮੈਂ ਇੱਥੋਂ ਸਤਾਰਾਂ ਦੀ ਇਲੈਕਸ਼ਨ ਲੜੀ, ਮੈਨੂੰ ਕਦੇ ਕੋਈ ਇਹਨਾਂ ਨੇ ਨੋਟਿਸ ਨਹੀਂ। ਤੁਸੀਂ ਇਹ ਦੱਸੋ, ਇਹ ਕੰਮ ਇੱਕ ਮਹੀਨਾ ਪਹਿਲਾਂ ਕਰ ਸਕਦੇ ਸੀ, ਛੇ ਮਹੀਨੇ ਪਹਿਲਾਂ ਕਰ ਸਕਦੇ ਸੀ। ਸਰਕਾਰ ਬਣੀ ਇਹਨਾਂ ਨੂੰ ਵੀ ਦੋ ਸਾਲ ਹੋ ਗਏ, ਨੋਮੀਨੇਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਕੀਤਾ ਇਹ ਕੰਮ?
ਨੋਟਿਸ ਕਿੰਨੇ ਵਜੇ ਆਇਆ ਜੀ?
ਨੋਟਿਸ ਕੋਈ ਆਇਆ ਹੀ ਨਹੀਂ।
ਤੇ ਸਰ ਜੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਸਰ?
ਹੁਣ ਕੋਠੀ ਦੇ ਵਿੱਚ ਵਾਪਸ ਨਹੀਂ ਜਾਓਗੇ ਤੁਸੀਂ?
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ ਦੋ ਕਰੋੜ ਦੇਣਾ ਵਾ?
ਨਹੀਂ ਨਹੀਂ, ਉਹ ਬਈ ਰਾਤ ਨੂੰ ਸਵਾ ਬਾਰਾਂ, ਮੈਂ ਤੁਹਾਨੂੰ ਕਹਿ ਰਿਹਾ ਨਾ, ਸਵਾ ਬਾਰਾਂ ਵਜੇ ਫੋਨ ਤੇ ਜਿਹੜਾ WhatsApp ਤੇ ਉਹ ਭੇਜਿਆ ਏ ਕਮਿਸ਼ਨਰ ਨੇ।
ਮੈਸੇਜ ਆਇਆ।
ਸਰ, ਹੁਣ ਕੋਠੀ 'ਚ ਵਾਪਸ ਨਹੀਂ ਜਾਓਗੇ?
ਨਹੀਂ, ਕੋਠੀ ਤਾਂ ਵਾਪਸ ਜਾਣ ਦਾ ਕੀ ਮਤਲਬ ਆ? ਕੋਠੀ ਤਾਂ ਅਗਲਿਆਂ ਨੇ ਕਿਹਾ ਵੀ ਜੇ ਮੈਂ ਇੱਕ ਪੈਰ ਵੀ ਵਿੱਚ ਰੱਖੂੰਗਾ ਤੇ ਤੇਰੇ ਕਾਗਜ਼ ਨੋਮੀਨੇਸ਼ਨ ਉਹ ਕੈਨਸਲ ਕਰਾਂਗੇ।
ਵਿਰੋਧੀ ਕਹਿ ਰਹੇ ਨੇ ਡਰਾਮਾ ਕਰ ਰਹੇ ਨੇ ਰਵਨੀਤ ਬਿੱਟੂ, ਅਹ, ਸ- ਅਹ, ਚੁਣਾਵੀ ਸਟੰਟ ਖੇਡ ਰਹੇ।
ਕਿਵੇਂ? ਮੈਨੂੰ ਸਮਝਾਓ, ਮੈਨੂੰ ਸਮਝਾਓ ਤੁਸੀਂ ਕਿਵੇਂ, ਮੈਨੂੰ ਦੱਸੋ ਤਾਂ ਸਹੀ ਨਾ।
ਵਿਰੋਧੀ ਕਹਿ ਰਹੇ ਨੇ ਸਰ।
ਮੈਨੂੰ ਕੋਈ ਕੁਐਸਚਨ ਕਰੋ ਵੀ ਹਾਂ ਤੁਹਾਡੀ ਸਰਕਾਰ, ਤੁਸੀਂ ਮੈਨੂੰ ਕੋਠੀ ਤੋਂ ਬਾਹਰ ਕੱਢਤਾ, ਤਾਲੇ ਲਾਤੇ, ਤੁਸੀਂ ਮੈਨੂੰ ਦੋ ਕਰੋੜ ਪਾਤਾ, ਮੈਂ ਮੈਂ ਕੀ ਕਰਾਂ ਇਹਦੇ ਵਿੱਚ? ਮੈਨੂੰ ਦੱਸੋ ਕੀ ਮੈਂ ਕਰਾਂ? ਮੇਰੇ ਤੋਂ ਕੀ ਚਾਹੁੰਦੇ ਆ ਵੀ ਮੈਂ ਉਹ 'ਚ ਜ਼ਬਰਦਸਤੀ ਰਹਿ ਉਹਦੇ ਮੂਹਰੇ ਘਰ ਦੇ ਕਬਜ਼ਾ ਕਰਾਂ?